ਧੰਨ ਗੁਰੂ ਨਾਨਕ ਮਹਾਰਾਜ, ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਨੌਵਾਂ ਸਾਹਿਬ ਦਾ ਦਸ਼ਮੇਸ਼ ਪਿਤਾ ਮਹਾਰਾਜ। ਸੋ ਗੁਰੂ ਕੇ ਪਿਆਰਿਓ, ਆਪਾਂ ਸਾਰੇ ਗੁਰਬਾਣੀ ਪੜ੍ਹਦੇ ਹਾਂ, ਪਰ ਗੁਰਬਾਣੀ ਤੁਸੀਂ ਪੜ੍ਹਦੇ ਹੋ ਇਸ ਤਰ੍ਹਾਂ ਗੁਟਕਾ ਸਾਹਿਬ ਲੈ ਕੇ ਬੈਠ ਜਾਂਦੇ ਹੋ ਜਾਂ ਮੂੰਹ ਜ਼ਬਾਨੀ ਕੰਠ ਹੁੰਦੀ ਬਾਣੀ ਉਹ ਕਰਦੇ ਹੋ। ਤੁਸੀਂ ਅੰਦਰ ਗਏ ਹੋ ਕਦੇ? ਜਿਹੜੇ ਸੂਖਮ ਭਾਵ ਨੇ, ਸੂਖਮ ਬਰੀਕ ਗੱਲਾਂ ਨੇ। ਸੰਗਤ ਜੀ, ਇਕੱਲੇ ਅਰਥ ਹੀ ਨਹੀਂ ਦੇਖਣੇ ਹੁੰਦੇ, ਅਰਥ ਦੇਖਣੇ ਜ਼ਰੂਰੀ ਨੇ, ਸਮਝਣੇ ਜ਼ਰੂਰ ਨੇ, ਧਿਆਨ ਜ਼ਰੂਰ ਕਰਨਾ ਹੈ। ਪਰ ਵੱਡੀ ਗੱਲ ਪਤਾ ਕੀ ਹੈ? ਵੱਡੀ ਗੱਲ ਇਹ ਹੈ, ਤੁਸੀਂ ਅੱਜ ਤੋਂ ਜਦੋਂ ਤੁਸੀਂ ਹੁਣ ਪਾਠ ਕਰੋਗੇ ਨਾ, ਇਹ ਵੀਡੀਓ ਸੁਣ ਕੇ ਤੁਸੀਂ ਅਭਿਆਸ ਕਰਿਓ। ਜਦੋਂ ਨਿਰਣਾ ਕਾਲਜਾ ਹੋਊਗਾ, ਕੁਝ ਖਾਧਾ ਪੀਤਾ ਨਹੀਂ ਹੋਊਗਾ ਜਾਂ ਅੰਨ ਪਾਣੀ ਜ਼ਿਆਦਾ ਨਹੀਂ ਛਕਿਆ ਹੋਊਗਾ, ਪ੍ਰਸ਼ਾਦਾ ਪਾਣੀ, ਆਪਣਾ ਸਰੀਰ ਪੇਟ ਹਲਕਾ ਹੋਊਗਾ, ਉਦੋਂ ਜ਼ਿਆਦਾ ਕੰਮ ਕਰੂਗੀ ਇਹ ਵੀਡੀਓ ਤੁਹਾਡੇ ਤੇ, ਜ਼ਿਆਦਾ ਤੁਹਾਨੂੰ ਸਮਝ ਆਊਗੀ। ਇਸ ਦਾ ਨਿਚੋੜ ਹੈ ਜਿਹੜਾ, ਕਿਵੇਂ ਵੀ ਤ੍ਰਿਕੁਟੀ ਕਿਵੇਂ ਖੋਲ੍ਹਦੀ ਹੈ ਬਾਣੀ। ਬਾਣੀ ਪੜ੍ਹਨ ਵਾਲਿਆਂ ਦੀ ਵੀ ਤ੍ਰਿਕੁਟੀ ਖੁੱਲ੍ਹ ਜਾਂਦੀ ਹੈ। ਸਿਮਰਨ ਕਰਨ ਵਾਲੇ ਦੀ, ਜਾਣੀ ਕਿ ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਦੀ ਗੱਲ ਨੂੰ ਛੱਡ ਕੇ ਕਈ ਬਾਣੀ ਪੜ੍ਹਨ ਦੇ ਸ਼ੌਕੀਨ ਹੁੰਦੇ ਨੇ, ਉਹਨਾਂ ਦਾ ਜਿਹੜਾ ਨਾ ਵਿਸ਼ਵਾਸ ਬਾਣੀ ਤੇ ਜ਼ਿਆਦਾ ਹੁੰਦਾ, ਸਿਮਰਨ ਤੇ ਘੱਟ ਹੁੰਦਾ, ਵਾਹਿਗੁਰੂ ਵਾਹਿਗੁਰੂ ਤੇ। ਇਹ ਅਲੱਗ-ਅਲੱਗ ਤਸਵੀਰਾਂ ਹੁੰਦੀਆਂ ਨੇ। ਕਈਆਂ ਦਾ ਬਾਣੀ ਬਿਨਾਂ ਭਰੋਸਾ ਨਹੀਂ ਖੜਦਾ। ਵਾਹਿਗੁਰੂ ਉਹ ਕਹਿੰਦੇ ਨੇ ਵਾਹਿਗੁਰੂ ਵਾਹਿਗੁਰੂ ਕੀ ਹੈ, ਸਾਨੂੰ ਆਨੰਦ ਨਹੀਂ ਆਉਂਦਾ। ਉਹ ਬਾਣੀ ਹੀ ਪੜ੍ਹਦੇ ਨੇ ਨਿਰੇ ਵੀ ਬਹੁਤ ਬਾਣੀ ਪੜ੍ਹੀ। ਉਹ ਇਸ ਗੱਲ ਤੇ ਧਿਆਨ ਦੇਖਣਾ, ਉਹਨਾਂ ਦੀ ਤ੍ਰਿਕੁਟੀ ਕਿਵੇਂ ਖੁੱਲੂਗੀ। ਜਦੋਂ ਆਪਾਂ ਨਾ ਲਗਾਤਾਰ ਬਾਣੀ ਪੜ੍ਹਦੇ ਹਾਂ, ਇੱਕ ਖਿਆਲ ਰੱਖਿਓ, ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਲਗਾਤਾਰ ਤੇ ਉਹ ਜਦੋਂ ਲੰਮਾ ਸਾਹ ਹੋ ਜਾਏਗਾ, ਲੰਮਾ ਸਾਹ ਹੋਣ ਤੋਂ ਬਾਅਦ ਨਾ ਆਪਾਂ ਇੱਕਦਮ ਐ ਸਾਹ ਖਿੱਚਦੇ ਹਾਂ, ਉਹ ਜਿਹੜਾ ਖਿੱਚਿਆ ਹੋਇਆ ਸਾਹ ਸਾਡੇ ਅੰਦਰ ਇੱਕਦਮ ਇੱਕੋ ਦਮ ਪ੍ਰੈਸ਼ਰ ਮਾਰਦਾ ਹੈ। ਉਹ ਪ੍ਰੈਸ਼ਰ ਮਾਰ ਕੇ ਸੰਗਤ ਜੀ ਅੰਦਰ ਸਾਡੇ ਮੱਥੇ ਨੂੰ ਜਾਂਦਾ, ਉਹ ਨੱਕ ਥਾਣੀ ਲੰਘ ਕੇ ਨਾ ਉਹ ਮੱਥੇ ਦੀ ਹਿਲਚਲ ਕਰਦਾ, ਉਹ ਚੀਜ਼ ਖੋਲ੍ਹਦੀ ਹੈ ਫਿਰ। ਜਿਹੜੀ ਸਾਡੇ ਮੱਥੇ ਵਿੱਚ ਨਾ ਇੱਕ ਮਾਸ ਦੀ ਬੋਟੀ ਹੈ, ਮਾਸ ਦੀ, ਉਹਨੂੰ ਹਿਲਾਉਂਦੀ ਹੈ ਬਿਲਕੁਲ, ਉਹ ਸਾਹਾਂ ਦੀ ਗਰਮੈਸ਼ ਨਾਲ ਖੁੱਲ੍ਹਦੀ ਹੈ। ਜਿੰਨਾ ਤੁਸੀਂ ਲੰਮੀ ਆਵਾਜ਼ ਵਿੱਚ ਬਾਣੀ ਪੜ੍ਹੋਗੇ, ਫਿਰ ਇੱਕੋ ਦਮ ਸਾਹ ਨੂੰ ਖਿੱਚੋਗੇ, ਉਹ ਤੁਹਾਡੇ ਇੱਥੇ ਪ੍ਰੈਸ਼ਰ ਪਾਊਗੀ, ਉਹ ਚੀਜ਼ ਨੇ ਤੁਹਾਡੇ ਤੇ ਕੰਮ ਕਰਨਾ ਹੈ। ਮੂਲ ਮੰਤਰ ਕਰ ਲਓ, ਬਾਣੀ ਪੜ੍ਹ ਲਓ, ਇਹ ਚੀਜ਼ ਦਾ ਧਿਆਨ ਰੱਖਿਓ। ਤੁਸੀਂ ਕਹੋਗੇ ਵੀ ਇੱਥੋਂ ਉੱਠ ਕੇ ਨਾ, ਜਾਣੀ ਕਿ ਸਾਡੇ ਸੱਟ ਇੱਥੇ ਵੱਜ ਕੇ ਐਂ ਕਰਾਂਗੇ ਜਦੋਂ, ਉਹ ਚੀਜ਼ ਅੰਦਰ ਨੂੰ ਜਾਊਗੀ, ਇੱਥੇ ਅੰਦਰੋਂ ਅੰਦਰ, ਇੱਥੋਂ ਲੈ ਕੇ ਇੱਥੋਂ ਤੱਕ, ਇੱਥੋਂ ਲੈ ਕੇ ਇੱਥੋਂ ਤੱਕ, ਇਹ ਚੀਜ਼ ਨੇ ਤੁਹਾਡੀ ਤ੍ਰਿਕੁਟੀ ਖੋਲ੍ਹਣੀ ਹੈ। ਅਭਿਆਸ ਕਰਕੇ ਦੇਖੋ ਅੱਜ ਹੀ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।